ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ? ਲਗਭਗ ਸਾਰੇ ਠੀਕ ਹੀ ਹੋਵੋਗੇ। ਲਓ ਜੀ, ਅੱਜ ਫਿਰ ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਬਣਾਉਣ ਲੱਗੇ ਹਾਂ ਜੀ ਆਪਾਂ ਆਲੂ ਗੋਭੀ ਬਿਲਕੁਲ ਸੌਖੇ ਤੇ ਸਰਲ ਤੇ ਦੇਸੀ ਜਿਹੇ ਤਰੀਕੇ ਨਾਲ। ਇਹ ਆਪਾਂ ਲਈ ਕੜਾਹੀ ਤੇ ਕੜਾਹੀ ਦੇ ਵਿੱਚ ਪਾ ਲਿਆ ਜੀ ਆਪਾਂ ਓਲਿਵ ਆਇਲ। ਤੇ ਜਿਹੜੀ ਆਪਾਂ ਗੋਭੀ ਆ ਉਹ ਜਿਵੇਂ ਢਾਬੇ ਦੇ ਵਿੱਚ ਜਾਂ ਆਪਾਂ ਰੈਸਟੋਰੈਂਟ ਦੇ ਵਿੱਚ ਬਣਾਉਂਦੇ ਆ, ਉੱਦਾਂ ਆਪਾਂ ਬਣਾਉਣ ਲੱਗੇ ਆ। ਤੇਲ ਹੋ ਗਿਆ ਆਪਣਾ ਗਰਮ, ਇਹਦੇ ਵਿੱਚ ਪਾਵਾਂਗੇ ਜੀ ਆਪਾਂ ਗੋਭੀ। ਇਹ ਆਪਾਂ ਨੇ medium size ਦੇ ਆਪਾਂ ਕੱਟਿਆ ਹੋਇਆ ਫੁੱਲ। ਇੱਦਾਂ ਆਪਾਂ ਜਿਹੜੀ ਗੋਭੀ ਉਹ ਫਰਾਈ ਕਰ ਲੈਣੀ ਆ, ਬਾਹਲੀ ਮਚਾਉਣੀ ਨਹੀਂ, ਬਸ ਤੇਲ ਗਰਮ ਕਰਕੇ ਇੱਦਾਂ ਆਪਾਂ ਇਹਨੂੰ ਫਰਾਈ ਕਰਨੀ ਆ। ਜਿਹੜੀ ਤੁਸੀਂ ਢਾਬਿਆਂ ਜਾਂ ਰੈਸਟੋਰੈਂਟਾਂ ਵਿੱਚ ਬਣਦੀ ਵੇਖੀ ਹੋਣੀ ਹੈ, ਮਿਕਸ ਵੈਜ ਦੇ ਵਿੱਚ ਵੀ ਪੈਂਦੀ ਆ, ਉਹ ਇੱਦਾਂ ਹੀ ਬਣਦੀ ਆ। ਬਸ ਵੀ ਉਹਦਾ ਤੇਲ ਦੇਸੀ ਘੀ ਇਹ ਵੀ ਵਰਤ ਸਕਦੇ ਆ। ਲਓ ਜੀ, ਆਪਣੀ ਜਿਹੜੀ ਗੋਭੀ ਆ ਉਹ ਆਪਣੀ ਬਰਾਊਨ ਹੋਣੀ ਸ਼ੁਰੂ ਹੋ ਗਈ ਆ। ਬਾਹਲੀ ਇਹਨੂੰ ਆਪਾਂ ਕਾਲੀ ਨਹੀਂ ਕਰਨੀ, ਇੱਦਾਂ ਆਪਾਂ ਇਹਨੂੰ ਫਰਾਈ ਕਰਨਾ। ਵੈਸੇ ਤਾਂ ਯਾਰ ਸਿੰਪਲ ਵੇ ਆਪਾਂ ਇਹਨੂੰ ਸਟੀਮ ਰਾਹੀਂ ਵੀ ਪਕਾ ਸਕਦੇ ਹਾਂ, ਪਰ ਅੱਜ ਆਪਾਂ ਤੁਹਾਨੂੰ ਇਹ ਵੇ ਦੱਸਿਆ ਵੀ ਇੱਦਾਂ ਵੀ ਬਣਦੀ ਆ। ਤੁਸੀਂ ਇੱਦਾਂ ਵੀ ਬਣਾਈ ਦੇਖਿਓ ਕਰਕੇ, ਕਈ ਵਾਰੀ ਗੈਸਟ ਗੁਸਟ ਆ ਜਾਂਦੇ ਘਰੇ, ਉਦੋਂ ਬਣਾਇਓ। ਵੈਸੇ ਵੀ ਜਿੱਦਾਂ ਤੁਹਾਡਾ ਮਨ ਕਰੇ ਵੀ ਅੱਜ ਆਲੂ ਗੋਭੀ ਖਾਣੀ ਆ, ਚੱਕਿਓ ਕੜਾਹੀ ਤੇ ਚੀਰੋ ਗੋਭੀ ਤੇ ਆਲੂ, ਇੱਦਾਂ ਫਿਰ ਸੁੱਟੋ ਤੇਲ ਦੇ ਵਿੱਚ। ਗੋਭੀ ਬੜੀ ਸੋਹਣੀ ਫਰਾਈ ਹੋਈ ਹੈ ਜੀ ਆਪਣੀ। ਇੱਦਾਂ ਦਾ ਆਪਾਂ ਸਾਰੀ ਗੋਭੀ ਫਰਾਈ ਕਰ ਲੈਣੀ ਆ। ਆਪਾਂ ਜਿਹੜੀ ਅੱਜ ਗੋਭੀ ਤੇ ਆਲੂ ਦੀ ਜਿਹੜੀ ਸਬਜ਼ੀ ਬਣਾਉਣੀ ਆ ਬਿਲਕੁਲ ਸੌਖੇ ਤੇ ਸਰਲ ਤਰੀਕੇ ਨਾਲ, ਤੇ ਵੀ ਥੋੜ੍ਹਾ ਜਿਹਾ ਬਸ ਇਹ 'ਚ ਔਖਿਆਈ ਇਹ ਆਊਗੀ ਆਪਾਂ ਨੂੰ ਕੁੱਟ ਕੇ ਬਣਾਉਣਾ ਪੈਣਾ, ਜਿੱਦਾਂ ਆਪਾਂ ਘਰੇ ਬਣਾਉਂਦੇ ਆ, ਤੇ ਉਹ ਵਾਲਾ ਸਟਾਈਲ ਆਪਾਂ ਵਰਤਿਆ। ਇਹ ਗੰਢੇ ਲਏ ਆ ਦੋ, ਤੇ ਲਸਣ ਅਦਰਕ ਇਹ ਆਪਾਂ ਕੁੱਟਾਂਗੇ ਕੂੰਡੇ ਦੇ ਵਿੱਚ, ਤੇ ਨਾਲ ਆਪਾਂ ਲਈਆਂ ਜੀ ਆਹ ਛੇ ਹਰੀਆਂ ਮਿਰਚਾਂ। ਤੇ ਇਹ ਯਾਰ ਬਿਲਕੁਲ ਸੌਖਾ ਤਰੀਕਾ, ਜਿਵੇਂ ਆਪਾਂ ਘਰੇ ਆਪਣੀਆਂ ਮੰਮੀਆਂ ਬਣਾਉਂਦੀਆਂ, ਤੇ ਬਾਹਲਾ ਇਹਦੇ ਵਿੱਚ ਕੋਈ ਉਲਝਣਬਾਜ਼ੀ ਨਹੀਂ ਗੀ, ਤੇ ਬਣਦੀ ਵੀ ਬਹੁਤ ਘੈਂਟ ਆ, ਸਾਰੇ ਇਹ 'ਚ ਫਲੇਵਰ ਆਉਣਗੇ। ਤੇ ਹੁਣ ਆਪਾਂ ਇਹਨੂੰ ਕੁੱਟਾਂਗੇ। ਬਸ ਜਿਹੜਾ ਥੋੜ੍ਹਾ ਜ਼ੋਰ ਲੱਗਣਾ ਮਾੜਾ ਮੋਟਾ ਸਬਜ਼ੀ ਬਣਾਉਣ ਵੇਲੇ ਇੱਥੇ ਹੀ ਲੱਗਣਾ, ਉਹ ਵੀ ਜਿਹੜਾ ਆਪਣਾ ਘੋਟਣਾ ਜਦੋਂ ਆਪਾਂ ਕੂੰਡੇ ਦੇ ਵਿੱਚ ਇੱਦਾਂ ਕੁੱਟਣੀ ਆ। ਇਹ ਗੰਢੇ ਤੇ ਲਸਣ ਤੇ ਅਦਰਕ ਤੇ ਹਰੀਆਂ ਮਿਰਚਾਂ ਇੱਦਾਂ ਮੁੰਡਿਓ ਆਪਾਂ ਕੁੱਟਣਾ, ਬਿਲਕੁਲ ਸਿੰਪਲ ਤੇ ਸਰਲ ਤੇ ਦੇਸੀ ਤਰੀਕੇ ਦੇ ਨਾਲ ਆਪਾਂ ਬਣਾਵਾਂਗੇ। ਤੇ ਵੇਖਿਓ ਮਹਾਰਾਜ ਕਿੱਦਾਂ ਘੈਂਟ ਬਣਦੀ।
ਲਓ ਵੀ, ਇੱਥੇ ਹੀ ਬੜਾ ਜ਼ੋਰ ਲੱਗਣਾ ਤੁਹਾਡਾ ਤੇ ਇੱਦਾਂ ਦਾ ਹਲਕੇ ਹੱਥਾਂ ਨਾਲ ਤੁਸੀਂ ਆਪਦਾ ਕੂੰਡੇ ਕੁੱਟੀ ਜਾਣਾ। ਤੇ ਜਿਹੜਾ ਗੰਢਾ ਕੱਟਿਆ ਥੋੜ੍ਹਾ ਬਰੀਕ ਕੱਟ ਕੇ ਪਾ ਲਿਓ ਵੀ ਯਾਰ ਬਾਹਰ ਨਾ ਡਿੱਗੇ। ਲਓ ਜੀ, ਲਓ ਜੀ, ਹੁਣ ਆਪਾਂ ਬਣਾਵਾਂਗੇ ਗੋਭੀ। ਤੇ ਇਹ ਆਪਾਂ ਲਿਆ ਜੀ ਤੇਲ, ਓਲਿਵ ਆਇਲ 'ਚ ਇਹ ਬਣਾਉਣੇ ਆ। ਇਹ ਆਪਾਂ ਗਈਆਂ ਸੁੱਕੀਆਂ ਮਿਰਚਾਂ ਲਾਲ, ਇਹ ਗਿਆ ਜੀ ਜੀਰਾ ਚੁਟਕੀ ਭਰ। ਇਹ ਤੋਂ ਬਾਅਦ ਜਿਹੜਾ ਆਪਾਂ ਉਹ ਪੇਸਟ ਕੱਟਿਆ ਕੁੱਟਿਆ ਸੀਗਾ ਲਸਣ ਅਦਰਕ ਤੇ ਗੰਢੇ ਦਾ, ਉਹ ਆਪਾਂ ਇਹਦੇ ਵਿੱਚ ਪਾ ਦੇਣਾ। ਇਹ ਬਿਲਕੁਲ ਵੱਖਰਾ ਤੇ ਯੂਨੀਕ ਤਰੀਕਾ ਤੇ ਬਿਲਕੁਲ ਸੌਖਾ ਵੀ ਹੈ ਯਾਰ, ਕੋਈ ਬਾਹਲਾ ਇਹ 'ਚ ਕੋਈ ਪਕਾਈ ਨਹੀਂ ਹੁੰਦੀ, ਵੇਸਟ ਨਹੀਂ ਹੁੰਦਾ ਕੰਮ, ਛੇਤੀ ਬਣ ਜਾਂਦਾ। ਆਹ ਦੇਖੋ, ਲਓ ਜੀ, ਇੱਦਾਂ ਇਹਨੂੰ ਆਪਾਂ ਹਿਲਾਈ ਜਾਣਾ। ਅਸੀਂ ਦੋ medium size ਦੇ ਪਿਆਜ਼ ਤੇ ਪੰਜ ਤੋਂ ਜਿਹੜੀਆਂ ਛੇ ਹਰੀਆਂ ਮਿਰਚਾਂ ਤੁਹਾਨੂੰ ਦੱਸਿਆ ਹੀ ਸੀ, ਤੇ ਇੱਕ ਅਦਰਕ ਪੂਰੀ ਫੁੱਲ ਮੋਟੀ, ਉਹ ਜਿੰਨੀ ਕੁ ਡੰਡੇ ਆਉਂਦੀ ਆ। ਤੇ ਬਾਕੀ ਇਹਦੇ ਵਿੱਚ ਜਿਹੜਾ ਲਸਣ ਪੰਜ ਛੇ ਕਲੀਆਂ ਉਹ ਪਾਈਆਂ ਹੋਈਆਂ। ਤੇ ਇਹਦੇ ਬਾਅਦ ਆਪਾਂ ਬਰੀਕ ਚੌਪ ਕੀਤਾ ਹੋਇਆ ਜਿਹੜਾ ਦੋ medium size ਦੇ ਟਮਾਟਰ ਇਹਦੇ ਵਿੱਚ ਪਾਵਾਂਗੇ। ਇਹਦੇ ਵਿੱਚ ਕੋਈ ਬਾਹਲੀ ਉਲਝਣਬਾਜ਼ੀ ਨਹੀਂ, ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਬਣਾਉਣੀ ਸਿਖਾ ਰਹੇ ਹਾਂ ਗੋਭੀ ਤੇ ਆਲੂ ਦੀ ਸਬਜ਼ੀ। ਬਣੂਗੀ ਵੀ ਛੇਤੀ ਤੇ ਫਟਾਫਟ ਵਾਲਾ ਕੰਮ ਆ, ਕੋਈ ਉਲਝਣਬਾਜ਼ੀ ਨਹੀਂ। ਤੇ ਬਸ ਤੁਸੀਂ ਧਿਆਨ ਇਹੀ ਰੱਖਣਾ ਵੀ ਜਿਹੜੀਆਂ ਆਪਾਂ ਚੀਜ਼ਾਂ ਇਹ ਕੁੱਟ ਕੇ ਪਾਈਆਂ। ਹਾਫ ਟੀ ਸਪੂਨ ਜਿਹੜਾ ਆਪਾਂ ਸਾਲਟ ਪਾਤਾ, ਕਿਉਂਕਿ ਟਮਾਟਰ ਪਾਏ ਨਾਲ ਦੀ ਨਾਲ ਹੀ ਇਹਦੇ ਵਿੱਚ ਆਪਾਂ ਪਾਤਾ। ਫਿਰ ਇੱਦੋਂ ਆਪਾਂ ਇਹਨੂੰ ਹਿਲਾ ਲਾਂਗੇ। ਹੁਣ ਇਹਨੂੰ ਵੀ ਆਪਾਂ ਚਾਰ ਤੋਂ ਪੰਜ ਮਿੰਟ ਸਟੀਮ ਦੇ ਨਾਲ ਪਕਾ ਦਿਆਂਗੇ, ਇੱਦਾਂ ਢੱਕਣ ਲਾ ਕੇ। ਉਹ ਸਾਡਾ ਢੱਕਣ ਥੋੜ੍ਹਾ ਜਿਹਾ ਲੂਜ਼ ਆ। ਪੰਜ ਮਿੰਟ ਬਾਅਦ ਆਪਾਂ ਦੇਖਾਂਗੇ ਆਪਣੀ ਜਿਹੜੀ ਗ੍ਰੇਵੀ ਆ। ਲਓ ਜੀ, ਉਹ ਟਮਾਟਰ ਵਗੈਰਾ ਸਾਰਾ ਮੈਲਟ ਹੋ ਗਿਆ, ਬਣ ਕੇ ਰੈਡੀ। ਇਹਦੇ ਵਿੱਚ ਹੁਣ ਥੋੜ੍ਹੇ ਮਸਾਲੇ ਐਡ ਕਰਾਂਗੇ ਆਪਾਂ। ਅੱਧਾ ਚਮਚ ਹਲਦੀ, ਅੱਧਾ ਚਮਚ ਧਨੀਆ ਪਾਊਡਰ, ਹਲਕੀ ਜਿਹੀ ਦੇਗੀ ਮਿਰਚ ਥੋੜ੍ਹਾ ਜਿਹਾ ਕਲਰ ਦੇਣ ਲਈ ਅੱਧਾ ਚਮਚ, ਥੋੜ੍ਹੀ ਜਿਹੀ ਅੰਬਚੂਰ ਪਾਊਡਰ ਦਾ। ਲਓ ਜੀ, ਇਹ ਆਪਣੇ ਮਸਾਲੇ ਚਲੇ ਗਏ ਆ। ਜੇ ਅੰਬਚੂਰ ਨਾ ਵੀ ਸੀ ਤਾਂ ਕੋਈ ਨਾ ਤੁਸੀਂ ਸਕਿੱਪ ਕਰ ਦਿਓ, ਵੈਸੇ ਆਲਮੋਸਟ ਹੁੰਦਾ ਹੀ ਆ ਹਰੇਕ ਘਰੇ। ਤੇ ਇੱਦਾਂ ਤੁਸੀਂ ਆਪਣੇ ਮਸਾਲੇ ਹੁਣ ਆਪਾਂ ਪਕਾਵਾਂਗੇ ਤਿੰਨ ਤੋਂ ਚਾਰ, ਦੋ ਤੋਂ ਤਿੰਨ ਚਾਰ ਮਿੰਟ ਬਸ ਇੱਥੇ ਜੇ ਪਕਾ ਲਾਂਗੇ ਇਹਨੂੰ ਆਪਾਂ। ਜਿਹੜੇ ਮਸਾਲੇ ਆਪਣੇ ਉਹ ਕੱਚੇ ਨਾ ਰਹਿਣ, ਜਿਹੜੇ ਹੁਣ ਪਾਏ ਪੀਸੇ ਮਸਾਲੇ। ਲਓ ਜੀ, ਗ੍ਰੇਵੀ ਆਪਣੀ ਜਿਹੜੀ ਪੂਰੀ ਬਣ ਕੇ ਰੈਡੀ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਗੋਭੀ ਤੇ ਆਲੂ, ਆਲੂ ਅਸੀਂ ਤਿੰਨ ਤੋਂ ਚਾਰ ਜਿਹੜੇ ਲਏ ਆ, ਇਹ ਵੀ ਫਰਾਈ ਕਰ ਲਏ। ਗੋਭੀ ਜਿਹੜੀ ਆ ਉਹ ਲਗਭਗ ਕਿਲੋ ਦੇ ਕਰੀਬ ਲਈ ਸੀ। ਲਓ ਜੀ, ਇਹ ਵੀ ਆਪਾਂ ਫਰਾਈ ਕੀਤੀ ਤੁਹਾਡੇ ਸਾਹਮਣੇ। ਹੁਣ ਆਪਾਂ ਇਹਨੂੰ ਇੱਦਾਂ ਕੜਾਹੀ ਦੇ ਵਿੱਚ ਸੁੱਟੀ ਜਾਣਾ। ਬਸ ਆਪਣੀ ਲਗਭਗ ਜਿਹੜੀ ਇਹ ਆਲੂ ਗੋਭੀ ਦੀ ਸਬਜ਼ੀ ਮਿੱਤਰੋ ਰੈਡੀ ਆ। ਲਓ ਜੀ, ਇੱਦਾਂ ਆਪਾਂ ਇਹਨੂੰ ਮਿਕਸ ਕਰਾਂਗੇ, ਜਿਹੜੇ ਮਸਾਲੇ ਜਿਹੜੇ ਇਹਦੇ ਵਿੱਚ ਰਚ ਮਿਚ ਜਾਣ। ਤੇ ਫਲੇਮ ਜਿਹੜੀ ਗੈਸ ਦੀ ਮਿੱਤਰੋ ਥੋੜ੍ਹੀ ਮੀਡੀਅਮ ਕਰ ਲਿਓ, ਕਿਉਂਕਿ ਇਹ ਛੇਤੀ ਦੇ ਵਿੱਚ ਜਿਹੜਾ ਪਲਟਾ ਜਾਂ ਇੱਦਾਂ ਕੜਛੀ ਚੱਲਦੀ ਨਹੀਂ ਗੀ, ਇਹਨੂੰ ਟਾਈਮ ਲੱਗੂਗਾ, ਮਸਾਲੇ ਆਪਣੇ ਜਲ ਸੜ ਨਾ ਜਾਣ, ਬਸ ਇਹੀ ਧਿਆਨ ਰੱਖਣਾ। ਲਓ ਜੀ, ਬਸ ਇਹਨੂੰ ਆਪਾਂ ਸੱਤ ਅੱਠ ਮਿੰਟ ਜਿਹੜਾ ਸਟੀਮ ਦੇ ਨਾਲ ਪਕਾਵਾਂਗੇ। ਬਾਕੀ ਸਾਰੀ ਜਿਹੜੀ ਆਪਣੀ ਇਹ ਰੈਡੀ ਹੈ ਗੋਭੀ। ਥੋੜ੍ਹਾ ਪਾਣੀ ਪਾਵਾਂਗੇ ਸਟੀਮ ਦੇ ਨਾਲ, ਜਿਹੜੇ ਆਲੂ ਸਾਡੇ ਥੋੜ੍ਹੇ ਜਿਹੇ ਸੀਗੇ ਅਨ ਪੱਕੇ ਨਹੀਂ ਸੀਗੇ ਪੂਰੀ ਤਰ੍ਹਾਂ, ਤੇ ਹੁਣ ਇਹਨੂੰ ਅਸੀਂ ਢੱਕਣ ਰੱਖ ਕੇ ਸਟੀਮ ਦੀ ਮਦਦ ਨਾਲ ਪਕਾਵਾਂਗੇ। ਲਓ ਜੀ, ਹੁਣ ਆਪਣੀ ਆਲੂ ਗੋਭੀ ਸਟੀਮ ਦੀ ਮਦਦ ਨਾਲ ਪਕਾਵਾਂਗੇ ਆਪਾਂ ਅੱਠ ਤੋਂ ਦਸ ਮਿੰਟ। ਚੱਕੋ ਜੀ। ਲਓ ਜੀ, ਸਾਡੀ ਜਿਹੜੀ ਗੋਭੀ ਉਹ ਵੀ ਬਣ ਕੇ ਰੈਡੀ ਆ। ਤੇ ਇਹ ਆਲੂ ਗੋਭੀ ਦੀ ਸਬਜ਼ੀ ਤੁਹਾਨੂੰ ਕਿਵੇਂ ਲੱਗੀ ਸਾਡੀ ਵੀਡੀਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਜਿਹੜੇ ਚੈਨਲ ਤੇ ਨਵੇਂ ਸਬਸਕ੍ਰਾਈਬ ਕਰੋ। ਧੰਨਵਾਦ।